ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਲਿਆ ਹੈ ਕਿ gurmukh ਬੁੱਢੇ ਕਦੇ ਨਾਹੀ ਸ਼ਬਦ ਵਿੱਚ ਸਤਿਗੁਰਾਂ ਨੇ ਕਿਸ ਬੁਢਾਪੇ ਦਾ ਜ਼ਿਕਰ ਕਰਦਿਆਂ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਹ ਬਾਣੀ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਖਸ਼ਿਸ਼ ਹੈ ਕਿ gurmukh ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਕਿਉਂਕਿ ਜੀਵਨ ਦੀਆਂ ਅਵਸਥਾ ਦੇ ਵਿੱਚ ਬੁਢਾਪੇ ਦੀ ਅਵਸਥਾ ਤਾਂ ਹੈ, ਇੱਕ ਹੈ ਸਰੀਰਕ ਤੌਰ ਤੇ ਮਨੁੱਖ ਦਾ ਜਰਜਰਾ ਹੋਣਾ, ਇੱਕ ਹੈ ਆਤਮਿਕ ਤੌਰ ਤੇ ਜਰਜਰਾ ਹੋਣਾ। ਸਤਿਗੁਰੂ ਕਹਿੰਦੇ ਕਿ ਜਿਨ੍ਹਾਂ ਦਾ ਗੁਰੂ ਵੱਲ ਮੁਖ ਹੈ, ਜਿਹੜੇ ਗੁਰੂ ਦੇ ਭੈ ਤੇ ਭਾਉ ਵਿੱਚ ਨੇ, ਗੁਰੂ ਦੀ ਪ੍ਰੀਤੀ ਵਿੱਚ ਜਿਉਂਦੇ ਨੇ, ਉਹ ਕਦੇ ਵੀ ਬੁੱਢੇ ਨਹੀਂ ਹੁੰਦੇ। ਨਾ ਆਤਮਿਕ ਤੌਰ ਤੇ ਜਰਜਰੇ ਹੁੰਦੇ ਆ, ਨਾ ਸਰੀਰਕ ਤੌਰ ਤੇ ਜਰਜਰੇ ਹੁੰਦੇ ਆ। ਪਰ ਕਿਉਂ ਨਹੀਂ ਹੁੰਦੇ? ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਨ੍ਹਾਂ ਦੇ ਅੰਤਰਾਤਮੇ ਵਿੱਚ ਤੇ ਜਿਨ੍ਹਾਂ ਦੀ ਸੁਰਤੀ ਵਿੱਚ ਗਿਆਨ ਦੀ ਧਾਰਾ ਚੱਲਦੀ ਹੈ। ਹੁਣ ਇੱਕ ਗਿਆਨ ਹੁੰਦਾ ਸੰਸਾਰੀ ਤਲ ਤੇ, ਜਦੋਂ ਬੰਦਾ ਗੁਰਮੁਖ ਹੋਏਗਾ ਕੁਦਰਤੀ ਹੈ ਕਿ ਉਹਨੂੰ ਆਪਣੇ ਆਪੇ ਬਾਰੇ, ਆਪਣੇ ਵਿਰਸੇ ਬਾਰੇ, ਆਪਣੀ ਵਿਰਾਸਤ ਬਾਰੇ, ਆਪਣੇ ਗੁਰੂ ਬਾਰੇ, ਗੁਰੂ ਦੀਆਂ ਬਰਕਤਾਂ ਬਾਰੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਬਾਰੇ ਗਿਆਨ ਹੋਏਗਾ। ਇਹ ਜਿਹੜਾ ਸੁਰਤੀ ਦਾ ਗਿਆਨ ਹੈ, ਜਿਹੜੀ ਚੇਤਨਾ ਹੈ, ਜਿਹੜਾ ਚਿੰਤਨ ਹੈ, ਇਹ ਉਸ ਨੂੰ ਕਿਸੇ ਪੱਖੋਂ ਵੀ ਜਰਜਰਾ ਨਹੀਂ ਹੋਣ ਦੇਗਾ। ਪਰ ਉਹਨਾਂ ਦੀ ਜੀਵਨ ਕਿਰਿਆ ਕੀ ਹੁੰਦੀ ਹੈ? ਸਦਾ ਸਦਾ ਹਰ ਗੁਣ ਰਵੈ, ਸਦਾ ਸਦਾ ਹਮੇਸ਼ਾ ਹਮੇਸ਼ਾ ਉਹ ਹਰ ਦੇ, ਹਰ ਦੇ 172 ਅਰਥ ਆਪਾਂ ਅਕਸਰ ਕਹਿੰਦੇ ਹੁੰਦੇ ਆ, ਕੋਈ ਗੋਡ ਕਹੇ, ਅੱਲਾ ਕਹੇ, ਈਸ਼ਵਰ ਕਹੇ, ਰੱਬ ਕਹੇ, ਵਾਹਿਗੁਰੂ ਕਹੇ, ਬੀਠਲ ਕਹੇ, ਗੋਸਵਾਮੀ ਕਹੇ। ਜਿਹੜਾ ਉਸ ਸ਼ਕਤੀ ਦੇ ਗੁਣਾਂ ਨੂੰ ਰਵੈ, ਯਾਦ ਕਰਦਾ ਹੈ, ਸਿਮਰਤੀ ਵਿੱਚ ਰੱਖਦਾ ਹੈ, ਸਿਮਰਨ ਕਰਦਾ ਹੈ, ਅੰਤਰ ਸਹਿਜ ਧਿਆਨ, ਅੰਤਰਾਤਮੇ ਵਿੱਚ ਜਿਹੜੀ ਸਹਿਜ ਦੀ ਅਵਸਥਾ ਹੈ ਤੇ ਜਿਹੜੀ ਆਤਮਿਕ ਅਡੋਲਤਾ ਹੈ। ਕਿਉਂਕਿ ਅਕਸਰ ਜਿਹੜਾ ਮਨੁੱਖ ਹੈ ਉਹ ਫਿਕਰਾਂ ਵਿੱਚ ਜਿਉਂਦਾ ਹੈ, ਅਨੇਕ ਤਰ੍ਹਾਂ ਦੀਆਂ ਸਮੱਸਿਆਵਾਂ ਵਿੱਚ ਜਿਉਂਦਾ ਹੈ। ਸਤਿਗੁਰੂ ਕਹਿੰਦੇ ਜਿਹੜੀ ਆਤਮਿਕ ਅਡੋਲਤਾ ਹੈ ਤੇ ਜਿਹੜੀ ਆਪਣੀ ਉਸ ਪ੍ਰਭੂ ਦੇ ਵਿੱਚ ਲਗਨ ਹੈ ਤੇ ਜਿਹੜੀ ਸੁਰਤੀ ਦੇ ਵਿੱਚ ਚੇਤਨਾ ਹੈ, ਜਿਹੜਾ ਗੁਰੂ ਦਾ ਗਿਆਨ ਹੈ ਤੇ ਜਿਹੜੀ ਗੁਰਮੁਖਤਾਈ ਹੈ, ਇਹ ਮਨੁੱਖ ਨੂੰ ਬੁੱਢੇ ਨਹੀਂ ਹੋਣ ਦਿੰਦੀ। ਇਸ ਲਈ ਗੁਰੂ ਵੱਲ ਜਿਨ੍ਹਾਂ ਦਾ ਮੁੱਖ ਹੈ, ਪ੍ਰੀਤੀ ਹੈ, ਉਹ ਕਦੇ ਬੁੱਢੇ ਨਹੀਂ ਹੁੰਦੇ, ਆਤਮਿਕ ਤੌਰ ਤੇ ਜਰਜਰੇ ਨਹੀਂ ਹੁੰਦੇ। ਤੇ ਫਰੀਦਕੋਟੀਏ ਟੀਕੇ ਵਿੱਚ ਬੁੱਢੇ ਦਾ ਅਰਥ ਹਉਮੈ ਵੀ ਹੈ ਕਿ ਜਿਹੜੇ ਗੁਰੂ ਵੱਲ ਜਿਨ੍ਹਾਂ ਦਾ ਮੁੱਖ ਹੁੰਦਾ ਉਹ ਹੰਕਾਰੀ ਨਹੀਂ ਹੁੰਦੇ। ਇਸ ਲਈ ਵਿਆਖਿਆਕਾਰੀ ਵਿੱਚ ਇੱਕ ਭੇਦ ਛੁਪਿਆ ਹੁੰਦਾ। ਤਾਂ ਇਹ ਅਕਸਰ ਅਸੀਂ ਪੰਕਤੀ ਜਿਹੜੀ ਹੈ ਇੱਕ ਅਵਸਥਾ ਤੇ ਜਾ ਕੇ ਸੰਗਤਾਂ ਵਿੱਚ ਵਰਣਨ ਕਰਦੇ ਹਾਂ। ਪਰ ਇਹਦਾ ਦੂਜਾ ਪੱਖ ਸਤਿਗੁਰਾਂ ਨੇ ਅੱਗੇ ਜਾ ਕੇ ਵਰਣਨ ਕੀਤਾ ਕਿ ਮਨਮੁਖ ਬਾਲਕ ਬਿਰਧ ਸਮਾਨ ਹੈ। ਜਿਨ੍ਹਾਂ ਦਾ ਮਨ ਵੱਲੀ ਮੁਖ ਹੈ, ਜਿਹੜੇ ਗੁਰੂ ਤੋਂ ਬੇਮੁਖ ਨੇ, ਜਿਨ੍ਹਾਂ ਕੋਲੇ ਗੁਰੂ ਦੀ ਪ੍ਰੀਤੀ ਨਹੀਂ ਹੈ, ਭਾਵੇਂ ਉਹ ਜਵਾਨ ਹੀ ਹੈ, ਭਾਵੇਂ ਉਹ ਬਾਲਕ ਹੀ ਹੈ, ਪਰ ਉਹ ਵੀ ਬਿਰਧ ਸਮਾਨ ਨੇ। ਉੱਥੇ ਬਿਰਧ ਦਾ ਅਰਥ ਹੈ ਕਿ ਉਹ ਆਤਮਿਕ ਤੌਰ ਤੇ ਜਰਜਰੇ ਨੇ। ਜਰਜਰੇ ਦਾ ਅਰਥ ਹੁੰਦਾ ਜਿਹਦੇ ਕੋਲੇ ਨਾ ਚੜ੍ਹਦੀ ਕਲਾ ਹੋਵੇ, ਨਾ ਕੋਈ ਆਸ਼ਾ ਹੋਵੇ, ਨਾ ਜ਼ਿੰਦਗੀ ਜਿਉਣ ਦੀ ਕਲਾ ਹੋਵੇ ਤੇ ਨਾ ਉਹਦੇ ਕੋਲੇ ਕੋਈ ਰਹੱਸਮਈ ਕੋਈ ਸ਼ਬਦ ਹੋਣ। ਉਹ ਜਿਹੜੀ ਮਨਮੁਖਤਾਈ ਹੈ, ਇਹ ਵੀ ਸਰੀਰ ਨੂੰ ਜਰਜਰਾ ਕਰ ਦਿੰਦੀ ਆ, ਭਾਵੇਂ ਸੰਸਾਰੀ ਤੌਰ ਤੇ ਬੰਦਾ ਜਵਾਨ ਹੀ ਹੋਵੇ। ਪਰ ਉਹ ਕਰਦੇ ਕੀ ਨੇ? ਜਿਨ੍ਹਾਂ ਅੰਤਰ ਹਰ ਸੁਰਤ ਨਾਹੀ, ਜਿਨ੍ਹਾਂ ਦੇ ਅੰਤਰ ਆਤਮੇ ਵਿੱਚ ਪ੍ਰਭੂ ਵਿੱਚ ਨਾ ਤੇ ਲਗਨ ਹੈ ਤੇ ਨਾ ਉਹਨਾਂ ਦੇ ਧਿਆਨ ਵਿੱਚ ਆਪਣੇ ਉਸ ਕਰਤੇ ਦੀਆਂ ਬਾਤਾਂ ਨੇ ਤੇ ਨਾ ਉਹਨਾਂ ਦੇ ਹਿਰਦੇ ਵਿੱਚ ਕੋਈ ਆਨੰਦ ਖੇੜੇ ਦੀ ਅਵਸਥਾ ਹੈ, ਵਿੱਚ ਹਉਮੈ ਕਰਮ ਕਮਾਵਦੇ। ਜਿਹੜੇ ਅਜਿਹੇ ਲੋਕ ਹੁੰਦੇ ਆ, ਇਹ ਹੰਕਾਰ ਵਿੱਚ ਜਿਉਂਦੇ ਨੇ। ਇਹ ਕੋਈ ਵੀ ਕਰਮ ਕਰਨਗੇ ਕਿ ਮੈਂ ਕੀਤਾ, ਮੈਂ ਕਰ ਸਕਦਾ। ਜਿਹੜੀ ਕਰਤੇ ਦੀ ਤੇ ਭਾਣੇ ਦੀ ਤੇ ਰਜ਼ਾ ਦੀ ਤੇ ਕਾਦਰ ਦੀ ਸ਼ਕਤੀ ਤੋਂ ਜਦੋਂ ਬੰਦਾ ਬੇਮੁਖ ਹੋ ਜਾਂਦਾ ਜਾਂ ਗੁਰੂ ਤੋਂ ਬੇਮੁਖ ਹੋ ਜਾਂਦਾ, ਉਹਦੇ ਕੋਲੇ ਜੋ ਪਿੱਛੇ ਬਚਦਾ ਕੇਵਲ ਹੰਕਾਰ ਹੁੰਦਾ। ਸਤਿਗੁਰੂ ਕਹਿੰਦੇ ਸਭ ਧਰਮ ਰਾਏ ਕੈ ਜਾਹੀ। ਅਜਿਹੇ ਲੋਕ ਜਦੋਂ ਹਉਮੈ ਵਿੱਚ ਆਪਣਾ ਜੀਵਨ ਜਿਉਂਦੇ ਆ ਨਾ, ਮਨਮੁਖ ਜਿਹੜੇ ਹੁੰਦੇ ਆ, ਇਹ ਸਭ ਜਦੋਂ ਧਰਮ ਰਾਏ ਦੇ ਵੱਸ ਪੈਂਦੇ ਆ ਤੇ ਦੁੱਖ ਸਹਿੰਦੇ ਆ। ਇਸ ਲਈ ਇਸ ਸ਼ਲੋਕਾਂ ਦੇ ਵਿੱਚ ਇੱਕ ਜੀਵਨ ਦਾ ਫਲਸਫਾ ਹੈ ਕਿ ਭਾਈ ਜੀਵਨ ਦੀ ਅਵਸਥਾ ਵਿੱਚ ਵੀ ਬੁਢਾਪਾ ਹੁੰਦਾ ਤੇ ਆਤਮਿਕ ਤਲ ਤੇ ਵੀ ਬੁਢਾਪਾ ਹੁੰਦਾ, ਤੇ ਜਿਹੜੇ ਗੁਰੂ ਦੀ ਸਿਮਰਤੀ ਵਿੱਚ ਜਿਉਂਦੇ ਨੇ, ਗੁਰੂ ਦੇ ਭੈ ਤੇ ਭਾਣੇ ਵਿੱਚ ਗੁਰਮੁਖਤਾਈ ਨਾਲ ਜਿਉਂਦੇ ਆ, ਉਹ ਕਦੇ ਬੁੱਢੇ ਨਹੀਂ ਹੁੰਦੇ। ਇਸ ਲਈ ਇਹ ਸਾਰੀ ਮਾਨਵਤਾ ਨੂੰ ਉਪਦੇਸ਼ ਹੈ ਕਿ ਇਸ ਅਵਸਥਾ ਨੂੰ ਜਰਨਾ ਵੀ ਹੈ, ਚੜ੍ਹਦੀ ਕਲਾ 'ਚ ਵੀ ਰਹਿਣਾ ਹੈ, ਤੇ ਚੜ੍ਹਦੀ ਕਲਾ ਵਿੱਚ ਜਿਹੜਾ ਜਿਉਂਦਾ ਉਹਦਾ ਜੀਵਨ ਆਨੰਦ ਖੇੜੇ ਵਾਲਾ ਹੁੰਦਾ। ਪਰ ਆਨੰਦ ਖੇੜੇ ਦਾ ਇੱਕ ਕਾਰਨ ਵੀ ਹੁੰਦਾ ਕਿ ਬੰਦਾ ਆਨੰਦ ਖੇੜੇ ਵਿੱਚ ਰਹੇ ਕਿਵੇਂ। ਜਿਵੇਂ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਕਿ ਲਾਟੂ ਨੂੰ ਹੰਕਾਰ ਹੋ ਜਾਂਦਾ ਕਿ ਮੈਂ ਹੀ ਰੋਸ਼ਨੀ ਆ। ਦਰਅਸਲ ਲਾਟੂ ਰੋਸ਼ਨੀ ਨਹੀਂ, ਰੋਸ਼ਨੀ ਉਦੋਂ ਤੱਕ ਹੈ ਜਦ ਉਹ ਬਿਜਲੀ ਘਰ ਨਾਲ ਉਹਦੀ ਤਾਰ ਜੁੜੀ ਹੋਈ ਹੈ। ਇਸ ਲਈ ਜਦੋਂ ਵੱਡੇ ਘਰ ਨਾਲ ਤਾਰ ਜੁੜੀ ਹੋਈ ਹੋਵੇ ਨਾ, ਆਪਣੇ ਗੁਰੂ ਨਾਲ, ਗੁਰੂ ਦੀ ਬਾਣੀ ਨਾਲ, ਉਹ ਜਿਹੜਾ ਸ਼ਕਤੀ ਹੀ ਮਨੁੱਖ ਨੂੰ ਖੇੜਾ ਦਿੰਦੀ ਹੈ ਤੇ ਉਹਨੂੰ ਉੱਚੀ ਅਵਸਥਾ ਦਿੰਦੀ ਹੈ ਤੇ ਚੜ੍ਹਦੀ ਕਲਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।